ਇਹ ਆ ਸੰਡਾ ਸਰਪੰਚ ਕਾ, ਪੱਠੇ ਲੈ ਜਾਂਦੇ ਆ, ਬਹੁਤ ਵਧੀਆ। ਸੰਡਾ ਬਈ ਇਹ ਮੈਂਹ, ਮੈਂਹ ਜਿਹਨੂੰ ਝੋਟਾ ਕਹਿੰਦੇ ਸੀ, ਝੋਟਾ। ਇਹ ਆ ਝੋਟਾ। ਪਹਿਲੀਆਂ ਦੇ ਵਿੱਚ ਹੁੰਦੇ ਸੀ, ਆਪਾਂ ਮੱਝਾਂ ਲਵਾਉਂਦੇ ਹੁੰਦੇ ਸੀ ਝੋਟਿਆਂ ਤੋਂ। ਸਾਧ ਸੰਗਤ, ਉਸ ਸਮੇਂ ਗਏ। ਨਾ ਤਾਂ ਜੋੜਦੇ ਹੁੰਦੇ ਸੀ ਇਹਨਾਂ ਨੂੰ ਆਪਾਂ ਹਲ, ਹਲਟ ਵੀ ਜੋੜ ਲੈਣੇ, ਹਲ ਵੀ ਜੋੜ ਲੈਣੇ ਤੇ ਨਾਲੇ ਘਰੇ ਰੱਖਦੇ ਹੁੰਦੇ ਸੀ ਪਸ਼ੂਆਂ 'ਚ। ਚੰਗਾ ਹੁੰਦਾ ਸੀ ਪਸ਼ੂ ਇਹ। ਇੱਕ ਜ਼ਿਮੀਂਦਾਰ ਦਾ ਮੁੱਖ ਅੰਗ ਸੀ ਇਹ ਮੈਂਹਾਂ, ਝੋਟਾ, ਸਾਹਨ, ਹੋਰ ਇਹਦੇ ਕਈ ਨਾਂ ਰੱਖੇ ਹੁੰਦੇ ਸੀ। ਕਿਨੇ ਇੱਕ ਡੇਰੇ ਵਾਲਿਆਂ ਦਾ ਇੱਕ ਰੱਖਿਆ ਹੁੰਦਾ ਸੀ ਪਹਿਲਾਂ, ਕਹਿੰਦੇ ਸੀ ਇੱਕ ਡੇਰੇ ਵਾਲਿਆਂ ਦਾ ਰੱਖਿਆ, ਇੱਕ ਪਾਲ ਦਾ ਰੱਖਿਆ। ਪਾਲ ਦਾ ਝੋਟਾ ਵੱਜਦਾ ਹੁੰਦਾ ਸੀ ਦੌਧਰ 'ਚ। ਇੱਕ ਡੇਰੇ ਵਾਲਿਆਂ ਦਾ ਵੱਜਦਾ ਹੁੰਦਾ ਸੀ, ਵੱਡੇ ਗੁਰਦੁਆਰਾ ਸਾਹਿਬ ਵਾਲਿਆਂ ਦਾ ਛੱਡਿਆ ਹੁੰਦਾ ਸੀ। ਜਿਹੜੇ ਪਹਿਲੇ ਆਮ ਨਾ ਮੈਂਹ ਆਪਣੇ ਗੁਆੜਾਂ ਦੇ ਵਿੱਚ ਹੁੰਦੇ ਸੀ ਤੇ ਉਦੋਂ ਆਪਾਂ ਲੈ ਕੇ ਆਉਂਦੇ ਹੁੰਦੇ ਸੀ ਹੱਕ ਕੇ ਉਹਨਾਂ ਨੂੰ ਘਰਾਂ ਨੂੰ ਵੀ ਮੱਝਾਂ ਕਰਾਉਣੀਆਂ। ਪਹਿਲੀਆਂ ਦੇ ਵਿੱਚ ਛੱਡੇ ਹੁੰਦੇ ਸੀ, ਢੱਠਾ ਵੀ ਛੱਡਿਆ ਹੁੰਦਾ ਸੀ, ਮੈਂਹਾਂ ਵੀ ਛੱਡਿਆ ਹੁੰਦਾ ਸੀ। ਆਮ ਬੰਦਾ ਮੈਂਹਾਂ ਛੱਡਦਾ ਸੀ ਉਦੋਂ ਕਹਿ ਕੇ ਵੀ ਆਪਾਂ ਭਾਈ ਮੈਂਹਾਂ ਛੱਡਣਾ ਤੇ ਮੈਂ ਲਿਆ ਕੇ ਵੱਛਾ ਪਾਲਿਆ ਤੇ ਜਾਂ ਲਿਆ ਕੇ ਕੱਟਾ ਪਾਲ ਲਾ, ਪਾਲ ਕੇ ਫੇਰ ਛੱਡਣਾ। ਇਸ ਤਰ੍ਹਾਂ ਛੱਡ ਦਿੰਦੇ ਸੀ। ਪਾਲ ਵਾਲਾ ਮੈਂਹਾਂ, ਗੁਰਦੁਆਰੇ ਵਾਲਾ ਦਾ ਮੈਂਹਾਂ ਬੜੇ ਮਸ਼ਹੂਰ ਹੁੰਦੇ ਸੀ।
ਹੁਣ ਆਹ ਵੀ ਪੂਰਾ ਸਾਂਭਿਆ ਵਾ ਸੰਡਾ, ਪੂਰਾ ਸਾਂਭਿਆ ਵਾ। ਹਾਂ, ਇਹ ਆ ਕਰਮਾਂ ਵਾਲੇ ਪਰਿਵਾਰ ਆ ਜਿਨ੍ਹਾਂ ਦੇ ਇਹ ਰੱਖੇ ਵੇ ਆ ਪਸ਼ੂ। ਫੇਰ ਆ ਗਿਆ ਵੇਲਾ, ਫਿਰ ਪੈਸੇ ਲੈਣ ਲੱਗ ਗਏ ਸੀ ਲੋਕ, ਘਰਾਂ 'ਚ ਸਾਂਭ ਲਏ ਸੀ ਕਈਆਂ ਨੇ, 200-200, 300-300 ਰੁਪਈਆ ਲੈਂਦੇ ਸੀ ਇੱਕ ਮੈਂਹ ਦਾ। ਉਹ ਵੀ ਸਮਾਂ ਫਿਰ ਉਸ ਤੋਂ ਬਾਅਦ ਹੁਣ ਟੀਕੇ ਆ ਗਏ। ਹੁਣ ਜਿਹੜਾ ਆਪਾਂ ਦੁੱਧ ਪੀਂਦੇ ਉਹ ਥੋੜ੍ਹਾ ਯਾਰ ਸਵਾਦ ਆ ਉਹ ਗੱਲਾਂ ਦਾ। ਜਿਹੜੇ ਆਪਣੇ ਪਹਿਲੇ ਹੁੰਦੇ ਯਾਰ, ਪਸ਼ੂ ਚਾਰਨੇ, ਵਿੱਚ ਮੈਂਹਾਂ ਝੋਟਾ ਫਿਰਦਾ ਹੋਣਾ ਵਿੱਚੇ ਹੀ, ਉੱਥੇ ਹੀ ਆਸ ਲਾ ਕੇ ਸੂ ਪੈਣੀਆਂ ਮੱਝਾਂ ਫਿਰ। ਇਹ ਸਮੇਂ ਹੁੰਦੇ ਸੀ ਪਹਿਲੀਆਂ ਸਾਧ ਸੰਗਤ। ਇਹ ਆ ਝੋਟਾ ਸਾਡੇ ਨਗਰ ਦੌਧਰ ਦਾ।